ਸੰਗਤ ਜੀ, ਆਪਾਂ ਸਵਈਆਂ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ ਆਪਣੀ ਸੰਥਿਆ ਜਿਹੜੀ ਚੱਲ ਰਹੀ ਸੀ ਲੜੀਵਾਰ, ਇੱਥੋਂ ਤੱਕ ਆਪਣੀ ਸੰਥਿਆ ਹੋ ਗਈ ਸੀ। ਇਹ ਚੌਥੇ ਸਵਈਏ ਚੱਲ ਰਹੇ ਨੇ। ਅੱਗੇ ਸ਼ੁਰੂ ਹੁੰਦੇ ਆ ਰਾਮ ਨਾਮ ਪਰਮ ਧਾਮ, ਧਾਮ ਤੇ ਆਣ ਕੇ ਰੁਕਣਾ, ਇੱਥੇ ਵਿਸਰਾਮ ਹੈ। ਸੁੱਧ ਬੁੱਧ ਨਿਰੀਕਾਰ ਬੇਸੁਮਾਰ, ਇੱਥੇ ਜਮਕੀਏ। ਬੇਸੁਮਾਰ ਤੇ ਜਮਕੀ ਲਾਉਣੀ। ਜਮਕੀ ਦਾ ਮਤਲਬ ਇਹ ਹੁੰਦਾ ਹੈ ਕਿ ਅੱਧਾ ਵਿਸਰਾਮ। ਸਰਬਰ ਕੋ ਕਾਹੇ ਜੀਉ, ਸੁਥਰ ਚਿੱਤ ਭਗਤ ਹਿਤ ਭੇਖ ਧਰਿਓ, ਧਰਿਓ ਤੇ ਵਿਸਰਾਮ। ਹਰਨਖਸ ਹਰਿਓ ਨਖ ਬਿਦਾਰ ਜੀਉ, ਸੰਖ ਚੱਕਰ ਗਦਾ ਪਦਮ, ਪਦਮ ਤੇ ਜਮਕੀਏ। ਆਪ ਆਪ ਕੀਓ ਛਦਮ, ਛਦਮ ਤੇ ਵਿਸਰਾਮ ਲਾਉਣਾ। ਅਪਰੰਪਰ ਪਾਰ ਬ੍ਰਹਮ ਲਖੈ ਕੌਣ ਤਾਹੇ ਜੀਉ। ਪਾਰ ਬ੍ਰਹਮ ਤੇ ਜਮਕੀ ਲਾ ਕੇ ਲਖੈ, ਦਲਾਵਾਂ ਲੱਗੀਆਂ ਤਾਂ ਰੱਖਣ, ਲਖੈ ਕੌਣ ਤਾਹੇ ਜੀਉ। ਸਤ ਸਾਚ ਸ੍ਰੀ ਨਿਵਾਸ, ਨਿਵਾਸ ਤੇ ਜਮਕੀਏ। ਆਦ ਪੁਰਖ ਸਦਾ ਤੁਹੀ, ਤੁਹੀ ਪੜਨਾ ਤੱਤੇ ਔਂਕੜ ਹਾਹੇ ਬਿਹਾਰੀਏ। ਕਈ ਸੰਗਤਾਂ ਤੂੰ ਹੀ ਪੜ ਜਾਂਦੀਆਂ, ਤੂੰ ਹੀ। ਇਹ ਤੂੰ ਹੀ ਤਾਂ ਬਣੇਗਾ ਜੇ ਤੱਤੇ ਨੂੰ ਦਲੈਂਕੜਾ ਹੋਣ ਤੇ ਉੱਤੇ ਟਿੱਪੀ ਹੋਵੇ। ਇੱਥੇ ਤੱਤੇ ਦੇ ਇਕੱਲੀ ਔਂਕੜ ਲੱਗੀ, ਟਿੱਪੀ ਨਹੀਂ ਹੈਗੀ। ਤੂੰ ਹੀ ਇੱਥੇ ਵਿਸਰਾਮ। ਵਾਹਿਗੁਰੂ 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 ਵਾਹੇ ਜੀਓ। ਪੀਤ ਬਸਨ ਕੁੰਦ ਦਸਣ ਪ੍ਰਿਯ ਸਹਿਤ ਕੰਠ ਮਾਲ, ਮਾਲ ਤੇ ਆਣ ਕੇ ਰੁਕਣਾ, ਇੱਥੇ ਵਿਸਰਾਮ ਹੈ। ਮੁਕਟ ਸੀਸ ਮੋਰ ਪੰਖ ਚਾਹੇ ਜੀਓ, ਸੀਸ ਤੇ ਜਮਕੀ। ਬੇਵਜੀਰ ਬੜੇ ਧੀਰ ਜਮਕੀ। ਧਰਮ ਅੰਗ ਅਲਖ ਅਗਮ, ਅਗਮ ਤੇ ਵਿਸਰਾਮ। ਖੇਲ ਕੀਆ ਆਪਣੇ ਉਛਾਹੇ ਜੀਓ, ਉਛਾਹੇ, ਉਛਾਹੇ ਪੜਨਾ। ਅਕਥ ਕਥਾ ਕਥੀ ਨਾ ਜਾਏ, ਜਾਏ ਤੇ ਜਮਕੀ। ਤੀਨ ਲੋਕ ਰਹਿਆ ਸਮਾਏ, ਇੱਥੇ ਵਿਸਰਾਮ। ਸੁਤ ਹੈ ਸਿੱਧ ਰੂਪ ਧਰਿਓ ਜਮਕੀ। ਸਾਹਨ ਕੈ ਸਾਹੇ ਜੀਓ। ਸਤ ਸਾਚ ਸ੍ਰੀ ਨਿਵਾਸ ਆਦਿ ਪੁਰਖ ਸਦਾ ਤੁਹੀ, ਇੱਥੇ ਵਿਸਰਾਮ। ਵਾਹਿਗੁਰੂ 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 ਵਾਹੇ ਜੀ। ਇਹਨੂੰ ਵਾਹਿਗੁਰੂ ਨਹੀਂ ਪੜਨਾ, ਇੱਥੇ ਵਾਵੇ ਨੂੰ ਕੰਨਾ ਤੇ ਹਾਹੇ ਨੂੰ ਸਿਹਾਰੀ ਹੈ। ਕਈ ਸੰਗਤਾਂ ਨਾ ਵਾਹਿਗੁਰੂ ਪੜ ਜਾਂਦੀਆਂ। ਵਾਹਿਗੁਰੂ ਤਾਂ ਬਣੇਗਾ ਜੇ ਵਾਵੇ ਨੂੰ ਕੰਨਾ ਨਾ ਹੋਵੇਗਾ। ਇਸ ਕਰਕੇ ਇੱਥੇ ਕੰਨਾ ਵਾਵੇ ਨੂੰ ਤੇ ਹਾਹੇ ਨੂੰ ਸਿਹਾਰੀ ਹੈ। ਵਾਹਿਗੁਰੂ ਵਾਹਿਗੁਰੂ ਪੜਨਾ। ਸਤਿਗੁਰੂ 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 ਪੜ੍ਹਨਾ, ਸਤਿਗੁਰ ਨਹੀਂ ਪੜ੍ਹਨਾ। ਸਤਿਗੁਰੂ, ਦੂਜੇ ਸਤਿਗੁਰੂ ਤੇ ਆਣ ਕੇ ਵਿਸਰਾਮ ਲਾਉਣਾ। ਸਤਿਗੁਰ ਗੋਬਿੰਦ ਜੀਓ, ਇੱਥੇ ਸਤਿਗੁਰ ਆ, ਇੱਥੇ ਔਂਕੜ ਦੇ ਨਾਲ ਗੋਬਿੰਦ ਆਇਆ, ਇਹ ਧਿਆਨ ਰੱਖਣਾ ਕਿ ਹੋੜਾ ਨਾ ਲੱਗੇ। ਗੋਬਿੰਦ ਜੀਓ ਬਲਹਿ ਛਲਣ ਜਮਕੀ, ਸਬਣ ਮਲਣ ਜਮ ਜਮਕੀ, ਭਗਤ ਫਲਣ ਫਿਰ ਜਮਕੀ, ਕਾਨ ਕੁੰਵਰ। ਇਹ ਜਿਹੜਾ ਕੱਕਾ ਹੈ ਇਹ ਭਾਰਾ ਉਚਾਰਨ ਹੋਵੇਗਾ। ਤੇ ਕੁੰਵਰ ਕੱਕੇ ਔਂਕੜ ਐੜਾ ਰਾਰਾ ਕੁੰਵਰ। ਹਾਂ, ਫਲਨ ਤੇ ਛਲਨ ਤੇ ਮਲਨ ਤੇ ਜਮਕੇ ਲਾਉਣੀ ਹੈ ਤੇ ਕੁੰਵਰ ਤੇ ਆਣ ਕੇ ਵਿਸਰਾਮ ਲਾਉਣਾ। ਇਹ ਭਗਤ ਆ, ਭੱਬਾ ਗੱਗੇ ਸਿਹਾਰੀ ਤੇ ਪੈਰ ਵਿੱਚ ਤੱਤਾ ਲੱਗਾ ਭਗਤ। ਨੇਹ ਕਲੰਕ ਬਜੀ ਡੰਕ, ਇੱਥੇ ਜਮਕੀ। ਚੜੂ ਦਲ ਰਵਿੰਦ ਜੀਓ, ਚੜੂ ਦਲ ਰਵਿੰਦ ਜੀਓ। RAM ਰਵਣ ਦੁਰਤ ਦਵਣ ਸਕਲ ਭਵਨ ਕੁਸਲ ਕਰਨ। ਰਵਣ ਤੇ ਜਮਕੀ ਆ, ਦਵਣ ਤੇ ਜਮਕੀ ਆ, ਕਰਨ ਤੇ ਆਣ ਕੇ ਰੁਕਣਾ, ਇੱਥੇ ਵਿਸਰਾਮ। ਸਰਬ ਭੂਤ ਆਪ ਹੀ ਦੇਵਾਦ ਦੇਵ, ਦੇਵ ਤੇ ਫਿਰ ਜਮ ਵਿਸਰਾਮ ਹੈ। ਸਹਿਸ ਮੁਖ ਫਨਿੰਦ ਜੀਓ, ਜਰਮ ਕਰਮ ਮੱਛ ਕਛ, ਕਛ ਤੇ ਆਣ ਕੇ ਜਮਕੀ ਲਾਉਣੀ ਹੈ। ਹੋ ਬਰਾਹ, ਬਰਾਹ ਤੇ ਆਣ ਕੇ ਵਿਸਰਾਮ ਲਾਉਣਾ। ਹਾਹੇ ਔਂਕੜ ਤੇ ਐੜਾ ਹੋ, ਇਸ ਤਰ੍ਹਾਂ ਪੜ੍ਹਨਾ। ਜਮਨਾ ਕੈ ਕੂਲ, ਕੂਲ ਤੇ ਜਮਕੀ ਲਾਉਣੀ। ਖੇਲ ਖੇਲਿਓ ਜਿਨ ਗਿੰਦ ਜੀਓ, ਖੇਲ ਖੇਲਿਓ ਜਿਨ ਗਿੰਦ ਜੀਓ। ਨਾਮ ਸਾਰ ਹੀਏ ਧਾਰ, ਧਾਰ ਤੇ ਆਣ ਕੇ ਜਮਕੀ ਲਾਉਣੀ। ਤਜ ਵਿਕਾਰ ਮਨ ਗਇੰਦ, ਗਇੰਦ ਪੜ੍ਹਨਾ, ਗਇੰਦ, ਇੱਥੇ ਵਿਸਰਾਮ। ਸਤਿਗੁਰੂ ਸਤਿਗੁਰੂ ਜਮਕੀ, ਸਤਿਗੁਰ ਗੋਬਿੰਦ ਜੀ, ਗੋਬਿੰਦ ਜਲਦੀ ਦੇ ਨਾਲ, ਕਿਉਂਕਿ ਇੱਥੇ ਗੱਗੇ ਦੇ ਔਂਕੜ ਲੱਗਾ, ਗੋਬਿੰਦ ਜੀ। ਸ੍ਰੀ ਗੁਰੂ ਸ੍ਰੀ ਗੁਰੂ, ਦੂਜੇ ਗੁਰੂ ਤੇ ਆਣ ਕੇ ਵਿਸਰਾਮ ਲਾਉਣਾ। ਸ੍ਰੀ ਗੁਰੂ ਸ੍ਰੀ ਗੁਰੂ ਸ੍ਰੀ ਗੁਰੂ ਸਤ ਜੀਓ। ਗੁਰ ਕਹਿਆ ਮਾਨ ਨਿਜ ਨਿਧਾਨ ਜਮਕੀ, ਸੱਚ ਜਾਣ ਮੰਤਰ ਇਹ ਹੈ, ਇੱਥੇ ਵਿਸਰਾਮ ਲਾਉਣਾ। ਇਹ ਹੈ ਨਿਸ ਬਾਸਰ ਹੋਏ ਕਲਿਆਣ, ਲਹਿ ਹੈ ਪਰਮ ਗਤ ਜੀਓ। ਕਲਿਆਣ ਪੜ੍ਹਨਾ ਹੈ, ਲੱਲੇ ਦੇ ਪੈਰ ਵਿੱਚ ਤੇ ਜਈਆ ਲੱਗਾ। ਇਸ ਦਾ ਜਿਹੜਾ ਉਚਾਰਨ ਆਪਾਂ ਕਰਨਾ ਹੈ, ਕੱਕਾ ਲੱਲੇ ਸਿਹਾਰੀ ਐੜੇ ਕੰਨਾ ਨੰਨਾ, ਕਲਿਆਣ। ਲਹਿ ਹੈ, ਹਾਹੇ ਦੋ ਲੱਗੇ ਨੇ, ਲਹਿ ਹੈ ਪਰਮ ਗਤ ਜੀਓ। ਕਾਮ ਕ੍ਰੋਧ ਲੋਭ ਮੋਹ, ਇੱਥੇ ਜਮਕੀ ਲਾਉਣੀ। ਜਾਣ ਜਾਣ ਸਿਉ ਛਾੜ ਤੋਹ, ਤੋਹ, ਇੱਥੇ ਵਿਸਰਾਮ ਹੈ। ਧੱਦੇ ਹੋੜਾ ਤੇ ਔਂਕੜ ਔਂਕੜ ਲੱਗਾ ਹਾਹੇ ਨੂੰ, ਧੱਦੇ ਹੋੜਾ ਤੇ ਹਾਹੇ ਔਂਕੜ, ਇਹ ਉਚਾਰਨ ਕਰਨਾ ਤੋਹ ਤੋਹ ਇਸ ਤਰ੍ਹਾਂ। ਹਉਮੈ ਕਾ ਫੰਦ ਕਾਟ, ਕਾਟ ਤੇ ਜਮਕੀ ਹੈ। ਸਾਧ ਸੰਗ ਰਤ ਜੀਓ। ਦੇ ਗੇਹੋ ਤਰੇ ਸਨੇਹੋ, ਦੇ ਗੇਹੋ ਤਰੇ ਸਨੇਹੋ ਜਮਕੀ। ਚਿਤ ਬਿਲਾਸ ਜਗਤ ਇਹੋ, ਇੱਥੇ ਵਿਸਰਾਮ ਹੈ। ਚਰਨ ਕਮਲ ਸਦਾ ਸਿਓ ਜਮਕੀ। ਦ੍ਰਿੜਤਾ ਕਰ ਮਤ ਜੀਓ। ਨਾਮ ਸਾਰ ਹੀਏ ਧਾਰ ਜਮਕੀ। ਤਜ ਵਿਕਾਰ ਮਨ ਗਇੰਦ, ਗਇੰਦ ਤੇ ਵਿਸਰਾਮ ਲਾਉਣਾ। ਸ੍ਰੀ ਗੁਰੂ ਸ੍ਰੀ ਗੁਰੂ ਸ੍ਰੀ ਗੁਰੂ ਸਤ ਜੀਓ। ਸ੍ਰੀ ਗੁਰੂ ਸ੍ਰੀ ਗੁਰੂ ਸ੍ਰੀ ਗੁਰੂ ਸਤ ਜੀਓ। ਸੇਵਕੈ ਭਰਪੂਰ ਜੁਗ ਜੁਗ, ਦੂਜੇ ਜੁਗ ਤੇ ਆਣ ਕੇ ਵਿਸਰਾਮ ਲਾਉਣਾ। ਵਾਹਿਗੁਰੂ ਤੇਰਾ ਸਭ ਸਦਕਾ, ਇੱਥੇ ਵਾਹਿਗੁਰੂ ਆਇਆ, ਇੱਥੇ ਹਾਏ ਨੂੰ ਸਿਹਾਰੀ ਨਹੀਂ ਲੱਗੀ, ਇਹ ਧਿਆਨ ਰੱਖਣਾ, ਇੱਥੇ ਵਾਹਿਗੁਰੂ ਨਹੀਂ ਪੜ੍ਹਨਾ। ਵਾਹ ਵਾਹਿਗੁਰੂ ਤੇਰਾ ਸਭ ਸਦਕਾ, ਨਿਰੰਕਾਰ ਪ੍ਰਭ ਸਦਾ ਸਲਾਮਤ ਵਿਸਰਾਮ। ਕਹਿ ਨਾ ਸਕੈ ਕੋ ਤੂੰ ਕਦਕਾ, ਕਹਿ ਨਾ ਨੰਨਾ ਮੁਕਤਾ, ਸਕੈ ਕੋਊ ਕੱਕੇ ਹੋੜਾ ਊੜੇ ਦਲੈਂਕੜ, ਕੋਊ ਤੂੰ, ਇੱਥੇ ਟਿੱਪੀ ਤੋਂ ਰਹਿਤ ਹੈ ਤੂੰ, ਕਦ ਕਾ, ਵੱਖਰੇ ਵੱਖਰੇ ਸ਼ਬਦ ਨੇ ਸਾਰੇ। ਬ੍ਰਹਮਾ ਵਿਸ਼ਨ ਸਿਰੇ ਤੈ ਅਗਣਤ, ਬ੍ਰਹਮਾ ਵਿਸ਼ਨ ਸਿਰੇ ਤੈ ਅਗਣਤ, ਇੱਥੇ ਵਿਸਰਾਮ ਲਾਉਣਾ। ਤਿੰਨ ਕੋ ਮੋਹ ਭਇਆ ਮਨ ਮਦਕਾ, ਤਿੰਨ ਕੋ ਮੋਹ ਭਇਆ, ਭੱਬਾ ਈੜੀ ਸਿਹਾਰੀ ਐੜੇ ਕੰਨਾ, ਭਇਆ ਮਨ ਮਦਕਾ। ਚੌਰਾਸੀ ਲੱਖ ਜੋਨ ਉਪਾਈ ਵਿਸਰਾਮ। ਰਿਜਕ ਦੀਆ ਸਭ ਹੂ ਕਉ ਤਦਕਾ। ਸੇਵਕੈ ਭਰਪੂਰ ਜੁਗ ਜੁਗ, ਦੂਜੇ ਜੁਗ ਤੇ ਆਣ ਕੇ ਵਿਸਰਾਮ ਲਾਉਣਾ। ਵਾਹਿਗੁਰੂ ਤੇਰਾ ਸਭ ਸਦਕਾ, ਤੇਰਾ ਸਭ ਸਦਕਾ। ਇਹ ਤੁਕ ਆਪਣੀ ਸਵਈਆਂ ਦੀ ਸੰਥਿਆ ਸੰਪੂਰਨ ਹੋ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।